ਲਓ ਜੀ, ਅੱਜ ਛੇ ਮਾਰਚ ਹੈ ਤੇ ਅੱਜ ਦੀਆਂ ਵੱਡੀਆਂ ਖਬਰਾਂ, ਤਾਜ਼ਾ ਖਬਰਾਂ ਚੋਣਵੀਆਂ ਤੇ ਉਹਨਾਂ ਤੇ ਫਿਰ ਤਿਰਛੀ ਨਜ਼ਰ, ਤੇ ਜਿਹੜੀਆਂ ਕੁਝ ਚੋਣਵੀਆਂ ਖਬਰਾਂ ਜਿਹੜੀਆਂ ਤੇ ਚਰਚਾ ਕਰਨੀ ਬਣਦੀ ਹੈ, ਉਹਨਾਂ 'ਚ ਸ਼੍ਰੋਮਣੀ ਕਮੇਟੀ ਪ੍ਰਧਾਨ ਜਿਹੜੇ ਹਰਜਿੰਦਰ ਸਿੰਘ ਧਾਮੀ ਨੇ, ਐਡਵੋਕੇਟ ਧਾਮੀ, ਉਹਨਾਂ ਨੇ ਆਪਣਾ ਇੱਕ ਵੱਡਾ ਐਲਾਨ ਕੀਤਾ। ਉਹਨਾਂ ਦੇ ਅਸਤੀਫੇ ਦੇ ਮਾਮਲੇ 'ਚ ਇੱਕ ਵੱਡਾ ਨਵਾਂ ਰੁਖ ਬਣਾਇਆ ਤੇ ਨਵਾਂ ਮੋੜ ਆਇਆ, ਇਹਦੀ ਚਰਚਾ ਕਰਾਂਗੇ ਤੇ ਉਸ ਨਵੇਂ ਮੋੜ ਦਾ ਅਸਰ ਕੀ ਪਏਗਾ SGPC ਤੇ, akali dal ਤੇ ਤੇ ਪੰਥਕ ਰਾਜਨੀਤੀ ਤੇ, ਉਹਦੀ ਗੱਲ ਕਰਾਂਗੇ। ਤੇ ਇੱਕ ਅੱਜ ਸੀਐਮ ਪੰਜਾਬ bhagwant mann ਨੇ ਇੱਕ ਨਵਾਂ ਪ੍ਰੋਜੈਕਟ ਸ਼ੁਰੂ ਕੀਤਾ ਹੈ, ਜਿਹਦਾ ਜਿਹੜਾ ਇਹ ਜਿਹਦਾ ਮਤਲਬ ਇਹ ਹੈ ਕਿ ਹੁਣ ਕੈਮਰੇ ਬਣਨਗੇ ਟ੍ਰੈਫਿਕ ਦੇ ਸਿਪਾਹੀ। ਸਿਪਾਹੀਆਂ ਨੂੰ ਖੜ੍ਹੇ ਕਰਨ ਦੀ ਲੋੜ ਨਹੀਂ ਟ੍ਰੈਫਿਕ ਵਾਲਿਆਂ ਨੂੰ, ਹੁਣ ਉਹ ਸਿਸਟਮ ਹੀ ਇਹੋ ਜਿਹਾ ਲਾ ਦੇਣਗੇ, ਲਾਤਾ ਹੈ, ਸ਼ੁਰੂ ਕੀਤਾ ਜਿਹੜਾ ਉਹ ਟ੍ਰੈਫਿਕ ਜਿਹੜੇ ਮੁਲਾਜ਼ਮ ਨੇ ਉਹਨਾਂ ਦਾ ਕੰਮ ਕਰੇਗਾ। ਤੇ ਖਬਰਦਾਰ ਹੋ ਜਾਓ, ਤੁਹਾਡੇ ਘਰੇ ਚਲਾਨ ਆਪਣੇ ਆਪ ਪਹੁੰਚ ਜਾ ਕਰਨਗੇ, ਤੁਹਾਨੂੰ ਪਤਾ ਵੀ ਨਹੀਂ ਲੱਗਣਾ। ਤੁਹਾਡੇ ਘਰੇ ਪਹੁੰਚਣ ਤੋਂ ਪਹਿਲਾਂ ਚਲਾਨ ਪਹੁੰਚ ਜਾ ਕਰੇਗਾ, ਜੋ ਕਿਹਾ ਗਿਆ। ਤੇ ਇਸ ਤੇ ਵੀ ਚਰਚਾ ਕਰਾਂਗੇ ਵੀ ਇਹ ਕੀ ਸਿਸਟਮ ਹੈ ਤੇ ਇਹਦਾ ਅਰਥ ਕੀ ਹੈ ਤੇ ਇਹਦੇ ਫਾਇਦੇ ਕੀ ਹੈ ਤੇ ਲੋਕਾਂ ਵਾਸਤੇ ਇਹਦਾ ਕੀ ਮਤਲਬ ਹੈ। ਇਸ ਦੇ ਨਾਲ ਇੱਕ ਲੰਡਨ 'ਚ ਜਿਹੜੀ ਘਟਨਾ ਹੋਈ ਉਹਦੀ ਬਹੁਤ ਚਰਚਾ ਹੈ। ਜੈ ਸ਼ੰਕਰ, ਜਿਹੜੇ ਡਾਕਟਰ ਜੈ ਸ਼ੰਕਰ ਸਾਡੇ ਵਿਦੇਸ਼ ਮੰਤਰੀ ਨੇ ਇੰਡੀਆ ਦੇ, ਉਹ ਗਏ ਸੀ ਉੱਥੇ ਤੇ ਉੱਥੇ ਉਹਨਾਂ ਦਾ ਵਿਰੋਧ ਹੋਇਆ ਤੇ ਖਾਲਿਸਤਾਨੀ ਗਰੁੱਪ ਨੇ ਉਹਨਾਂ ਦਾ ਵਿਰੋਧ ਕੀਤਾ ਤੇ ਉਹਦੇ ਉਹਦੀ ਸਿਕਿਉਰਿਟੀ 'ਚ ਬ੍ਰੀਚ ਹੋਇਆ ਕਹਿ ਸਕਦੇ ਆ, ਉਹਨਾਂ ਦੀ ਸਿਕਿਉਰਿਟੀ ਖਤਰੇ 'ਚ ਪਈ ਲੰਡਨ ਪੁਲਿਸ ਦੀ ਨਾਕਾਮੀ ਕਰਕੇ। ਉਹ 'ਤੇ ਵੀ ਥੋੜ੍ਹੀ ਚਰਚਾ ਕਰਾਂਗੇ। ਤੇ ਸਭ ਤੋਂ ਪਹਿਲਾਂ ਹਰਜਿੰਦਰ ਸਿੰਘ ਧਾਮੀ ਦੇ ਅਸਤੀਫੇ ਬਾਰੇ SGPC ਦੇ ਪ੍ਰਧਾਨਗੀ ਤੋਂ ਤੇ jathedar akal takht sahib ਵੱਲੋਂ ਬਣਾਈ ਗਈ ਮੈਂਬਰਸ਼ਿਪ ਕਮੇਟੀ, akali dal ਦੀ ਕਮੇਟੀ ਤੋਂ ਉਹਨਾਂ ਨੇ ਕੁਝ ਦਿਨ ਪਹਿਲਾਂ ਅਸਤੀਫੇ ਦੇਣ ਦਾ ਐਲਾਨ ਕਰਤਾ ਸੀ, ਪ੍ਰੈਸ ਕਾਨਫਰੰਸ ਕੀਤੀ ਸੀ। ਜਿਹੜਾ ਜਥੇਦਾਰ ਅਕਾਲ ਤਖਤ ਨੇ ਬਿਆਨ ਦਿੱਤਾ ਸੀ ਉਹਨਾਂ ਦੇ ਬਾਰੇ, ਜਿਹੜੀ ਉਹ ਜਦੋਂ ਗਿਆਨੀ ਹਰਪ੍ਰੀਤ ਸਿੰਘ ਨੂੰ ਹਟਾਇਆ ਗਿਆ SGPC ਦੇ ਅੰਤਰਿਮ ਕਮੇਟੀ ਵੱਲੋਂ, ਜਿਹਦੇ ਤੇ ਪ੍ਰਧਾਨ ਕੁਦਰਤੀ ਤੌਰ ਤੇ ਧਾਮੀ ਸੀ, ਤੇ ਉਸ ਤੋਂ ਬਾਅਦ ਜਿਹੜਾ ਜਿਹੜਾ ਬਿਆਨ ਦਿੱਤਾ ਗਿਆ, ਪੋਸਟ ਪਾਈ ਗਈ ਜਥੇਦਾਰ ਅਕਾਲ ਤਖਤ ਵੱਲੋਂ, ਉਹ ਸਿੱਧਾ ਰਿਫਲੈਕਸ਼ਨ ਸੀਗਾ ਜਥੇਦਾਰ ਧਾਮੀ ਤੇ SGPC ਦੀ ਅੰਤਰਿਮ ਕਮੇਟੀ ਤੇ ਕਿ ਉਹਨਾਂ ਨੂੰ ਇਹ ਨਹੀਂ ਸੀ ਕਰਨਾ ਚਾਹੀਦਾ। ਉਹਦੀ ਨਿੰਦਾ ਕੀਤੀ, ਕੰਡੈਮ ਕੀਤਾ ਤੇ ਅਧਿਕਾਰ ਤੇ SGPC ਦੇ ਅਧਿਕਾਰ ਤੇ ਵੀ ਕਿੰਤੂ ਪਰੰਤੂ ਕੀਤੇ ਗਏ। ਉਸ ਤੋਂ ਬਾਅਦ ਪਹਿਲਾਂ ਵੈਸੇ ਟੈਨਸ਼ਨ ਪਹਿਲਾਂ ਹੀ ਚੱਲ ਰਹੀ ਸੀ। ਮੈਂ ਤਾਂ ਆਪਣੀ ਇੱਕ ਟਿੱਪਣੀ 'ਚ ਪਹਿਲਾਂ ਹੀ ਇਹ ਕਹਿ ਦਿੱਤਾ ਸੀ ਕਿ ਜਥੇਦਾਰ ਧਾਮੀ ਜਿਹੜੇ ਜਿਹੜਾ ਐਡਵੋਕੇਟ ਧਾਮੀ ਹੈ, ਉਹ ਬਹੁਤ ਕਸੂਤੀ ਹਾਲਤ 'ਚ ਫਸੇ ਨੇ ਤੇ ਉਹ ਉਹ ਆਪਣੇ ਆਪ ਨੂੰ ਫਸਿਆ ਮਹਿਸੂਸ ਕਰ ਰਹੇ ਨੇ ਤੇ ਉਹ ਇੱਥੋਂ ਉਹਨਾਂ ਨੂੰ ਨਿਕਲਣਾ ਮੁਸ਼ਕਲ ਹੋਇਆ ਹੈ ਤੇ ਉਹ ਇਹੋ ਜਿਹੇ ਪਾਸੇ ਚਾਰਾਂ ਪਾਸਿਆਂ ਤੋਂ ਇਸ ਤਰ੍ਹਾਂ ਦੇ ਦਬਾਅ 'ਚ ਆ ਗਏ ਕਿ ਉਹਨਾਂ ਨੇ ਅਸਤੀਫਾ ਦੇ ਦਿੱਤਾ। ਇੱਕ ਪਾਸੇ ਮੈਂਬਰਸ਼ਿਪ ਕਮੇਟੀ ਦੇ ਵਿੱਚ ਸੀ, ਇੱਕ ਪਾਸੇ ਉਹ ਪ੍ਰੈਜ਼ੈਂਟ ਜਿਹੜੀ ਲੀਡਰਸ਼ਿਪ ਆ akali dal ਦੀ, ਉਹਦੇ ਨਾਲ ਜੁੜੇ ਹੋਏ ਨੇ, ਉਹਨਾਂ ਦੀ ਵਰਕਿੰਗ ਕਮੇਟੀ ਦੇ ਮੈਂਬਰ ਨੇ, ਉਹਨਾਂ ਨੇ ਜਿਹੜੀ ਮੈਂਬਰਸ਼ਿਪ ਸ਼ੁਰੂ ਕੀਤੀ ਉਹ 'ਚ ਜਥੇਦਾਰ ਧਾਮੀ ਨੂੰ ਵੀ ਡਿਊਟੀ ਲੱਗੀ ਹੋਈ ਹੈ। ਦੂਜੇ ਪਾਸੇ ਦਬਾਅ ਇਹ ਪੈ ਰਿਹਾ ਕਿ ਮੈਂਬਰਸ਼ਿਪ ਇਹ ਕਮੇਟੀ ਕਰੇ ਤੇ ਉਸ ਤੋਂ ਫਿਰ ਉਹ ਅਸਤੀਫਾ ਦੇ ਗਏ, ਜਥੇਦਾਰ ਬਡੂੰਗਰ ਵੀ ਅਸਤੀਫਾ ਦੇ ਗਏ, ਕਿਰਪਾਲ ਸਿੰਘ ਬਡੂੰਗਰ ਵੀ ਅਸਤੀਫਾ ਦੇ ਗਏ ਉਸ ਕਮੇਟੀ ਤੋਂ। ਤੇ ਅਲਟੀਮੇਟਲੀ ਜਿਹੜੇ ਆ ਉਹ ਉਹਨਾਂ ਨੇ SGPC ਦੀ ਪ੍ਰਧਾਨਗੀ ਤੋਂ ਵੀ ਅਸਤੀਫਾ ਦਿੱਤਾ ਜਥੇਦਾਰ ਧਾਮੀ ਨੇ, ਐਡਵੋਕੇਟ ਧਾਮੀ ਨੇ, ਤੇ ਨਾਲ ਹੀ ਅਸਤੀਫਾ ਦਿੱਤਾ ਉਸ ਕਮੇਟੀ ਤੋਂ। ਤੇ ਬੜੀਆਂ ਕੋਸ਼ਿਸ਼ਾਂ ਹੋਈਆਂ, ਅੰਤਰਿਮ ਕਮੇਟੀ ਨੇ ਵੀ ਅਪੀਲ ਕੀਤੀ ਅਸਤੀਫਾ ਵਾਪਸ ਲਓ, ਜਿਹੜੇ ਬਾਕੀ akali dal ਦੀ ਲੀਡਰਸ਼ਿਪ ਨੇ ਉਹਨਾਂ ਨੂੰ ਬੇਨਤੀ ਕੀਤੀ ਵੀ ਅਸਤੀਫਾ ਵਾਪਸ ਲਓ। ਜਥੇਦਾਰ ਅਕਾਲ ਤਖਤ ਖੁਦ ਉਹਨਾਂ ਨੂੰ ਮਿਲੇ, ਉਹਨਾਂ ਨੇ ਕਿਹਾ ਕਿ ਅਸਤੀਫਾ ਵਾਪਸ ਲਓ, ਪਹਿਲਾਂ ਵੀ ਕਿਹਾ, ਫਿਰ ਮਿਲੇ ਵੀ ਉਹਨਾਂ ਨੂੰ, ਹੋਰ ਵੀ ਉਹਨਾਂ ਨੂੰ ਬਿਕਰਮ ਸਿੰਘ ਮਜੀਠੀਆ ਵੀ ਗਏ ਉਹਨਾਂ ਕੋਲ, ਬਹੁਤ ਮਨਾਉਣ ਦੀਆਂ ਕੋਸ਼ਿਸ਼ਾਂ ਹੋਈਆਂ। ਤੇ ਅੱਜ ਉਹ ਉਸ ਤੋਂ ਬਾਅਦ ਪਹਿਲੀ ਵਾਰੀ ਦਰਬਾਰ ਸਾਹਿਬ ਆਏ, ਹਰਿਮੰਦਰ ਸਾਹਿਬ ਨਤਮਸਤਕ ਹੋਏ ਤੇ jathedar giani raghbir singh ਨੂੰ ਵੀ ਮਿਲੇ, ਜਥੇਦਾਰ ਅਕਾਲ ਤਖਤ ਨੂੰ। ਤੇ ਉਸ ਤੋਂ ਬਾਅਦ ਜਦੋਂ ਬਾਹਰ ਆਏ ਤੇ ਉਸ ਤੋਂ ਬਾਅਦ ਉਹਨਾਂ ਨੂੰ ਇਹ ਜਦੋਂ ਗੱਲਬਾਤ ਕੀਤੀ ਗਈ ਮੀਡੀਆ ਨੇ, ਤਾਂ ਉਹਨਾਂ ਨੇ ਸਪਸ਼ਟ ਕਹਿ ਦਿੱਤਾ ਕਿ ਮੈਂ ਆਪਣਾ ਅਸਤੀਫਾ ਨਹੀਂ ਵਾਪਸ ਲਵਾਂਗਾ। ਸੋ ਬੜੀ ਵੱਡੀ ਡਿਵੈਲਪਮੈਂਟ ਹੈਗੀ ਇਹ ਪੰਥਕ ਰਾਜਨੀਤੀ 'ਚ SGPC ਬਾਰੇ, akali dal ਦੀ ਰਾਜਨੀਤੀ ਤੇ ਪੰਥਕ ਜੋ ਜੋ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੀ ਜੋ ਮਸਲਾ ਚੱਲ ਰਿਹਾ ਕਿ ਉਹਦੀ ਉਲੰਘਣਾ ਹੋ ਰਹੀ ਹੈ, ਨਹੀਂ ਪੂਰੇ ਹੋ ਰਹੇ, ਉਹਦਾ ਉਸ ਸੰਬੰਧ 'ਚ ਗਿਆਨੀ ਆਪਣੇ ਐਡਵੋਕੇਟ ਜਿਹੜੇ ਧਾਮੀ ਨੇ, ਜਿਹੜੇ ਕਿ ਹੁਸ਼ਿਆਰਪੁਰ ਦੇ ਰਹਿਣ ਵਾਲੇ ਨੇ, ਉਹਨਾਂ ਦਾ ਹੁਸ਼ਿਆਰਪੁਰ ਜੱਦੀ ਘਰ ਹੈ ਤੇ ਉਹ ਪਿਛਲੇ ਕਾਫੀ ਲੰਮੇ ਸਮੇਂ ਤੋਂ, ਦੇਖੋ, ਉਹ ਪਹਿਲਾਂ ਸਰਗਰਮ ਸੀਗੇ, ਅਹੁਦਿਆਂ ਤੇ ਰਹੇ, ਫਿਰ ਪ੍ਰਧਾਨਗੀ, ਹੁਣ ਪਿਛਲੀ ਵਾਰ ਵੀ ਚੁਣੇ, ਇਸ ਵਾਰ ਵੀ ਚੁਣੇ ਗਏ ਪ੍ਰਧਾਨਗੀ ਉਹ। ਤੇ ਉਹਨਾਂ ਨੇ ਅਸਤੀਫਾ ਦੇ ਦਿੱਤਾ ਤੇ ਉਹ ਹੁਣ ਉਹ ਕਹਿੰਦੇ ਵੀ ਜਿਹੜਾ ਮਰਜ਼ੀ ਅੰਤਰਿਮ ਕਮੇਟੀ ਜੋ ਮਰਜ਼ੀ ਕਰੇ ਤੇ ਮੈਂ ਤਾਂ ਅਸਤੀਫਾ ਦੇ ਦਿੱਤਾ, ਮੈਂ ਵਾਪਸ ਨਹੀਂ ਲਵਾਂਗਾ। ਸੋ ਜੇ ਉਹ ਇਸ ਗੱਲ ਤੇ ਸਟੈਂਡ ਕਰਦੇ ਨੇ, ਖੜੇ ਰਹਿੰਦੇ ਨੇ, ਜੋ ਕਿ ਲੱਗ ਰਿਹਾ, ਤੇ ਇਸ ਦਾ ਮਤਲਬ ਕੀ ਹੈ? ਇਹਦੇ ਦੋ ਤਿੰਨ ਮਤਲਬ ਨੇ ਮੈਨੂੰ ਜੋ ਲੱਗ ਰਿਹਾ। ਇੱਕ ਤਾਂ ਇਹ ਕਿ SGPC ਦਾ ਪ੍ਰਧਾਨ ਨਵਾਂ ਚੁਣਾ ਚੁਣਿਆ ਜਾਣਾ ਪਏ, ਚੁਣਿਆ ਜਾਏਗਾ, ਚੁਣਿਆ ਜਾਣਾ ਪੈਣਾ ਕਹਿ ਲਓ, ਕਿਉਂਕਿ ਅਜੇ ਥੋੜ੍ਹੀ ਦੇਰ ਪਹਿਲਾਂ ਹੀ ਚੋਣ ਹੋਈ ਸੀ ਅਹੁਦੇਦਾਰਾਂ ਦੀ, ਨਵੰਬਰ 'ਚ ਹੀ ਹੁੰਦੀ ਹੈ ਚੋਣ SGPC ਦੇ ਅਹੁਦੇਦਾਰਾਂ ਦੀ, ਹੈ ਸਾਲ ਬਾਅਦ ਹੁੰਦੀ ਹੈ। ਸੋ ਉਹਨਾਂ ਵਿੱਚੋਂ ਕੌਣ ਚੁਣਿਆ ਜਾਏਗਾ, ਇਹ ਇਹਦੇ ਬਾਰੇ ਅਜੇ ਕੁਝ ਕਿਆਸਰਾਈਆਂ ਲਾਈਆਂ ਜਾ ਸਕਦੀਆਂ। ਜਿਹੜੇ ਵਾਈਸ ਪ੍ਰੈਜ਼ੀਡੈਂਟ ਆ ਉਹਨਾਂ ਨੂੰ ਐਕਟਿੰਗ ਬਣਾਇਆ ਜਾ ਸਕਦਾ ਹੈ, ਪਰ ਇੱਕ ਤਾਂ ਹੈ ਕਿ ਪ੍ਰਧਾਨ ਨਵਾਂ ਹੋਏਗਾ। ਦੂਸਰਾ ਇਹ ਹੈ ਕਿ ਜਿਹੜੀ ਉਹ ਪੰਜ ਕਮੇਟੀ ਸੀ ਸੱਤ ਮੈਂਬਰੀ ਬਣਾਈ ਜਥੇ ਅਕਾਲ ਤਖਤ ਸਾਹਿਬ ਵੱਲੋਂ, ਉਹਦੇ ਕਨਵੀਨਰ ਕੋਈ ਨਵਾਂ ਚੁਣਿਆ ਜਾਏਗਾ, ਉਹ ਹਟ ਗਏ ਉਸ ਤੋਂ। ਉਹਦੀ ਜਿਹੜੀ ਜਥੇਦਾਰ ਧਾਮੀ ਦੇ ਉਹਦਾ ਹੈੱਡ ਹੋਣ ਕਰਕੇ ਜਿੰਨੀ ਉਹਦੀ ਕ੍ਰੈਡੀਬਿਲਟੀ ਸੀ ਜਾਂ ਜਿੰਨਾ ਉਹਦਾ ਵਜਨ ਸੀ, ਉਹ ਥੋੜਾ ਘੱਟ ਜਾਏਗਾ। ਹਾਲਾਂਕਿ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਬਣਾਈ ਕਮੇਟੀ ਹੈ, ਉਹਨੂੰ ਉਹ ਇਸੇ ਤਰ੍ਹਾਂ ਮੰਨਿਆ ਜਾ ਰਿਹਾ ਕਿ ਉਹ ਹੁਕਮ ਹੈ ਅਕਾਲ ਤਖਤ ਸਾਹਿਬ ਦਾ ਤੇ ਉਹਨੂੰ ਮੰਨਿਆ ਜਾਏਗਾ। ਪਰ ਜਥੇਦਾਰ ਧਾਮੀ ਕੱਦਾਵਰ ਨੇਤਾ ਹੈਗੇ ਸੀਗੇ, ਹੈਗੇ ਨੇ, ਤੇ ਉਹਨਾਂ ਦਾ ਉੱਥੇ ਹੋਣਾ ਹੋਰ ਮਤਲਬ ਸੀ, ਹੁਣ ਹੋਰ ਹੈ। ਤੇ ਇਹ ਵੀ ਕਿ ਜਥੇਦਾਰ ਧਾਮੀ, ਮੈਂ ਬਾਰ ਸੌਰੀ ਜਥੇਦਾਰ ਉਹਨਾਂ ਨੂੰ ਕਹਿ ਰਿਹਾ ਬਾਰ-ਬਾਰ, ਐਡਵੋਕੇਟ ਧਾਮੀ ਇੱਕ ਪੁਲ ਸੀਗੇ ਦੋਨਾਂ ਜਥੇਦਾਰ ਅਕਾਲ ਤਖਤ ਸਾਹਿਬ ਤੇ akali dal ਵਿਚਕਾਰ ਤੇ ਉਸ ਕਮੇਟੀ ਤੇ akali dal ਵਿਚਕਾਰ ਇੱਕ ਅਹਿਮ ਕੜੀ ਸੀਗੇ। ਅਹਿਮ ਕੜੀ ਹੁੰਦੇ ਹੋਏ ਉਹਨਾਂ ਨੇ ਰੋਲ ਪਲੇ ਵੀ ਕੋਸ਼ਿਸ਼ ਕੀਤਾ, ਕੋਸ਼ਿਸ਼ ਕਰ ਕੀਤਾ, ਉਹਨੂੰ ਇਹ ਮਸਲੇ ਨੂੰ ਹੱਲ ਕਰਨ ਦਾ ਵੀ ਯਤਨ ਕੀਤਾ, ਅੰਦਰ ਖਾਤੇ ਕੋਸ਼ਿਸ਼ਾਂ ਵੀ ਕੀਤੀਆਂ ਉਸਨੇ ਉਹਨਾਂ ਨੇ, ਪਰ ਉਹ ਨਹੀਂ ਹੋਇਆ। ਸੋ ਇੱਕ ਕੜੀ ਟੁੱਟ ਗਈ ਹੈ ਵਿਚਾਲੇ, ਜਿਹੜਾ ਪੁਲ ਸੀ ਐ ਕਹਿ ਲਓ ਵੀ ਦੋਵਾਂ ਧਿਰਾਂ ਵਿਚਕਾਰ ਉਹ ਪੁਲ ਜਿਹੜਾ ਉਹ ਜੇ ਉਹ ਅਸਤੀਫਾ ਨਹੀਂ ਵਾਪਸ ਲੈਂਦੇ ਤੇ ਫਿਰ ਉਹ ਪੁਲ ਜਿਹੜਾ ਜਾਂ ਕੜੀ ਹੈ ਲੜੀ ਆਪਸ 'ਚ ਜਿਹੜੇ ਐ ਕਹਿ ਲਓ ਕਿ ਲਾਇਜ਼ਨ ਦਾ ਇੱਕ ਸਬੱਬ ਸੀਗਾ ਜਾਂ ਇੱਕ ਅਹਿਮ ਕੜੀ ਸੀ, ਉਹ ਜਿਹੜੀ ਹੈ ਜਾਏਗੀ ਤੇ ਜਿਹਦੇ ਨਾਲ ਕਿ ਇਹ ਡੈਡਲੌਕ ਜਿਹੜਾ ਉਹ ਹੋਰ ਵਧ ਜਾਏਗਾ ਦੋਵਾਂ ਧਿਰਾਂ ਦੇ ਵਿਚਕਾਰ। ਇੱਕ ਤਾਂ ਇਹ। ਤੀਜਾ ਇਹ ਹੈਗਾ ਕਿ ਮੈਨੂੰ ਇਹ ਲੱਗਦਾ ਕਿ ਸ਼੍ਰੋਮਣੀ ਕਮੇਟੀ ਨੇ, akali dal ਦੀ ਲੀਡਰਸ਼ਿਪ ਨੇ ਤੇ ਸਿੰਘ ਸਾਹਿਬਾਨ ਨੇ ਵੀ ਇੱਕ ਸੁਲਝਿਆ ਹੋਇਆ, ਮਤਲਬ ਇਸ ਤਰ੍ਹਾਂ ਦੀ ਸਿਚੁਏਸ਼ਨ ਬਣਾਤੀ, ਹਾਲਾਤ ਬਣਾਤੀ, ਸਭ ਨੇ ਮਤਲਬ ਬਣਾ ਦਿੱਤੇ ਕਿ ਇੱਕ ਸੁਲਝਿਆ ਹੋਇਆ, ਇੱਕ ਉੱਭਰਿਆ ਉੱਭਰ ਰਿਹਾ ਪੰਥਕ ਨੇਤਾ, ਸਿੱਖ ਲੀਡਰ ਜਿਹੜਾ ਉਹ ਆਪਣੇ ਇੱਕ ਵਾਰੀ ਦਾ ਗਵਾ ਲਿਆ ਕਹਿ ਲਓ। ਪਿਛਲੇ ਸਮੇਂ 'ਚ ਬਹੁਤ ਜਿਹੜੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਰਹੇ ਨੇ, ਪਰ ਕਿਸੇ ਨਾ ਕਿਸੇ ਤੇ ਕਿਸੇ ਨਾ ਤਰ੍ਹਾਂ ਵਿਵਾਦ 'ਚ ਰਹਿੰਦੇ ਰਹੇ ਨੇ, ਵਿਵਾਦ ਬਾਅਦ 'ਚ ਉਹ। ਤੇ ਇਹ ਬੜੇ ਦੇਰ ਬਾਅਦ ਇਹ ਪਹਿਲੇ ਪ੍ਰਧਾਨ ਸੀਗੇ ਜਿਨ੍ਹਾਂ ਨੇ ਜਿਹੜੀ ਜਿਹੜੀ ਮਿਆਦ ਸੀ, ਟਰਮ ਸੀ ਇਹਨਾਂ ਦੀ, ਇਹਨਾਂ ਦਾ ਕਾਰਜਕਾਲ ਸੀ, ਉਹ ਹੋਰਾਂ ਗੱਲਾਂ ਦੇ ਕਰਕੇ ਤਾਂ SGPC ਵਿਵਾਦਾਂ 'ਚ ਰਹੀ, ਪਰ ਇਹਨਾਂ ਦੀ ਜਿਹੜੀ ਆਪਣੀ ਜ਼ਾਤੀ ਭੂਮਿਕਾ ਸੀ as a leader, as a Sikh leader, as a S G P C leader, ਉਹਦੇ ਤੇ ਕਿੰਤੂ ਪਰੰਤੂ ਨਹੀਂ ਹੋਏ, ਉਹਨਾਂ ਦੀ ਭੂਮਿਕਾ ਤੇ ਨਹੀਂ ਹੋਏ। ਉਹ ਹਰ ਗੱਲ ਤੇ ਜਿਹੜਾ ਡਟ ਕੇ ਸਟੈਂਡ ਲੈਂਦੇ ਰਹੇ ਸਿੱਖਾਂ ਦੇ ਹੱਕ 'ਚ, ਸਿੱਖ ਮਸਲਿਆਂ ਤੇ ਖੁੱਲ੍ਹ ਕੇ ਬੋਲਦੇ ਰਹੇ। ਔਰ ਗੱਲ ਹਾਲਾਂਕਿ ਉਹਦੀ ਜਿਹੜਾ ਉਹਨਾਂ ਦੀ ਕੋਈ ਸ਼ਬਦ ਬੋਲੇ ਸੀ ਬੀਬੀ ਜਗੀਰ ਕੌਰ ਬਾਰੇ, ਉਹਨਾਂ ਬਾਰੇ ਉਹ ਉਸ ਤੋਂ ਬਾਅਦ ਇੱਕ ਕੰਟਰੋਵਰਸੀ 'ਚ ਆ ਗਏ ਸੀ, ਜਿਹਦੀ ਉਹਨਾਂ ਨੂੰ ਮਾਫੀ ਵੀ ਮੰਗਣੀ ਪਈ। ਪਰ ਸ਼੍ਰੋਮਣੀ ਕਮੇਟੀ ਦੇ ਕੰਮਕਾਰ ਦੇ ਸੰਬੰਧ 'ਚ ਜਿਸ ਤਰ੍ਹਾਂ ਦੇ ਵਿਵਾਦ ਪਹਿਲਾਂ ਉੱਠਦੇ ਰਹੇ ਪ੍ਰਧਾਨਾਂ ਦੇ ਕਾਫੀਆਂ ਤੇ, ਉਹਨਾਂ ਤੇ ਨਹੀਂ ਉੱਠੇ। ਸੋ ਉਹਨਾਂ ਦਾ ਕੱਦਾਵਰ ਇੱਕ ਇੱਕ ਉੱਭਰਵੇਂ ਨੇਤਾ ਦੇ ਤੌਰ ਤੇ ਉਹਨਾਂ ਦਾ ਨਾਂ ਬਣ ਗਿਆ ਸੀ, ਸਾਹਮਣੇ ਆਏ ਸੀ। ਤੇ ਇਸ ਸਾਰੇ ਚੱਕਰ ਦੇ ਵਿੱਚ, ਸਾਰੇ ਸਿਲਸਿਲੇ ਦੇ ਵਿੱਚ, ਤੇ ਇਸ ਤਰ੍ਹਾਂ ਵੀ ਪਹਿਲਾਂ ਚਰਚਾਵਾਂ ਹੁੰਦੀਆਂ ਰਹੀਆਂ ਕਿ ਕਿ Sukhbir Badal ਦੇ ਅਸਤੀਫੇ ਤੋਂ ਬਾਅਦ ਜਾਂ ਉਹਨਾਂ ਦੇ ਪਾਸੇ ਹਟਣ ਤੋਂ ਬਾਅਦ ਐਡਵੋਕੇਟ ਐਚ ਐਸ ਧਾਮੀ ਜਿਹੜੇ ਆ ਉਹ akali dal ਦੇ ਮੁਖੀ ਬਣ ਸਕਦੇ ਨੇ ਜਾਂ ਪ੍ਰਧਾਨਗੀ ਸੰਭਾਲ ਸਕਦੇ ਨੇ, ਬਣਾਇਆ ਜਾ ਸਕਦਾ ਉਹਨਾਂ ਨੂੰ। ਇਸ ਤਰ੍ਹਾਂ ਦੀਆਂ ਵੀ ਗੱਲਾਂ ਚੱਲਦੀਆਂ ਸੀ, ਕਿਉਂਕਿ ਉਹਨਾਂ ਦਾ ਇੱਕ ਕੱਦ, ਇੱਕ ਹੱਦ ਤੱਕ ਉਹ ਕੱਦ ਦਿਸਣ ਲੱਗ ਪਿਆ ਸੀ ਇੱਕ ਪੰਥਕ ਨੇਤਾ, ਸਿੱਖ ਨੇਤਾ ਦੇ ਵਜੋਂ। ਤੇ ਉਹ ਹੁਣ ਜੇ ਉਹ ਜੇ ਉਹ ਅੜੇ ਰਹਿੰਦੇ ਨੇ ਜਿਸ ਤਰ੍ਹਾਂ ਕਿ ਅੱਜ ਅੱਗੇ ਐਲਾਨ ਕੀਤਾ, ਤੇ ਇਹਦਾ ਅਰਥ ਇਹ ਵਾ ਕਿ ਇੱਕ ਇੱਕ ਪ੍ਰੋਸੈਸ ਦੇ ਵਿੱਚੋਂ ਉੱਭਰ ਰਿਹਾ ਜਿਹੜਾ ਸਿੱਖ ਨੇਤਾ ਉਹ ਪਾਸੇ ਹੋ ਜਾਏਗਾ ਇਸ ਨੂੰ। ਤੇ ਜਿਵੇਂ ਪਹਿਲਾਂ ਵੀ ਕਿਹਾ, ਹੁਣ ਜਿਹੜੀ ਆਪਸ 'ਚ ਜਿਹੜੀ ਉਲਝਾਅ ਜਿਹੜਾ ਹੋਰ ਵਧੇਗਾ, ਕਿਉਂਕਿ ਉਹ ਜਿਹੜੀ ਪੰਜ ਮੈਂਬਰੀ ਕਮੇਟੀ ਹੈ ਉਹਨੇ ਐਲਾਨ ਕਰਤਾ ਕਿ ਅਠਾਰਾਂ ਮਾਰਚ ਤੋਂ ਆਪਣੀ ਮੈਂਬਰਸ਼ਿਪ ਸ਼ੁਰੂ ਕਰੇਗੀ ਉਹ। ਤੇ ਨਾਲ ਹੀ ਉਹਦੇ ਨਾਲ ਹੀ ਇਹ ਵੀ ਕਿ ਜਿਹੜੀ ਪੰਜ ਮੈਂਬਰੀ ਕਮੇਟੀ ਦੇ ਮੈਂਬਰ ਨੇ ਅਹਿਮ ਜਿਹੜੇ ਗੁਰਪ੍ਰਤਾਪ ਸਿੰਘ ਅਰੋੜਾ, ਉਹਨਾਂ ਨੇ ਬੜੇ ਤਿੱਖੇ ਅਟੈਕ ਕੀਤੇ ਨੇ ਇਸ ਤੇ। ਦੋਵਾਂ ਦਾ ਆਪਸ ਤੋਂ ਵੀ ਇੱਕ ਦੂਜੇ ਦੇ ਦੂਸ਼ਣਬਾਜ਼ੀ ਸ਼ੁਰੂ ਹੋ ਗਈ ਹੈ। ਤੇ ਗਿਆਨੀ ਹਰਪ੍ਰੀਤ ਸਿੰਘ ਨੇ ਅੱਜ ਜੋ ਇੱਕ ਫੰਕਸ਼ਨ 'ਚ ਬੋਲਦਿਆਂ ਜੋ ਐਲਾਨ ਕੀਤੇ ਜਾਂ ਜੋ ਦਾਅਵੇ ਕੀਤੇ ਨੇ, ਉਹ ਵੀ ਬੜੇ ਮਤਲਬ ਤਿੱਖੇ ਨੇ। ਤੇ ਕਿ ਉਹਨਾਂ ਨੇ ਕਿਹਾ ਅਸੀਂ ਇਹਨਾਂ ਨੂੰ ਧੂ ਕੇ akali dal ਚੋਂ ਬਾਹਰ ਕੱਢਾਂਗੇ, ਇਹ ਜਿਹੜੀ ਮੈਂਬਰਸ਼ਿਪ ਹੈ ਸਾਰੀ ਬੋਗਸ ਹੈ। ਇਹ ਜਿਹੜੀ ਮੈਂਬਰਸ਼ਿਪ, ਗਿਆਨੀ ਹਰਪ੍ਰੀਤ ਸਿੰਘ ਕਿਹਾ ਕਿ ਜਿਹੜੀ ਮੈਂਬਰਸ਼ਿਪ akal takht sahib ਨੇ ਕਿਹਾ ਸੀ ਕਰੋ, ਉਹਦੇ ਚ ਉਹਨੇ ਕਿਹਾ ਸੀ ਆਧਾਰ ਕਾਰਡ ਬੇਸ ਕਰੋ, ਨੰਬਰ ਲਿਖੋ ਉਹਦਾ ਆਧਾਰ ਕਾਰਡ, ਤੇ ਉਹ ਉਸ ਬੇਸ ਤੇ ਹੋਏਗੀ, ਅਸਲੀ ਹੋਏਗੀ। ਤੇ ਜਿਹੜੀ ਮੈਂਬਰਸ਼ਿਪ akali dal ਨੇ ਕੀਤੀ ਹੈ, ਉਹਦੇ 'ਚ ਆਧਾਰ ਕਾਰਡ ਦੀ ਕੋਈ ਸ਼ਰਤ ਨਹੀਂ ਹੈਗੀ ਤੇ ਇਸ ਕਰਕੇ ਉਹ ਬੋਗਸ ਹੈ ਮੈਂਬਰਸ਼ਿਪ ਹੈ ਸਾਰੀ। ਸੋ ਇਹ ਉਹਨਾਂ ਨੇ ਕਿਹਾ ਸੀ। ਤੇ ਜਿਹੜੀ ਅਗਲੀ ਗੱਲ ਕਹੀ ਕਿ ਇਹਨਾਂ ਨੂੰ ਸਮਾਂ ਆਏਗਾ, ਇਹਨਾਂ ਨੂੰ akali dal 'ਚ ਧੂ ਕੇ ਬਾਹਰ ਕੱਢਾਂਗੇ, ਧੂ ਕੇ ਬਾਹਰ ਸਿੱਟਾਂਗੇ। ਇਹ ਗਿਆਨੀ ਹਰਪ੍ਰੀਤ ਸਿੰਘ ਨੇ ਮਤਲਬ ਵੀ ਇੰਨਾ ਉਹ ਜਿਹੜਾ ਆਪਸ 'ਚ ਤਲਖੀ ਤੇ ਕੁੜੱਤਣ ਜਿਹੜੀ ਹੈ ਉਹ ਵੱਧਦੀ ਜਾ ਰਹੀ ਹੈ ਤੇ ਹੋਰ ਵਧੇਗੀ, ਜਿਹਦੇ ਨਾਲ ਇੱਕ ਵਾਰ ਤਾਂ ਖੰਡਾ ਜਿਹੜਾ akali dal ਦਾ ਹੋਰ ਆਉਣ ਦੀ ਸੰਭਾਵਨਾ ਹੈ। ਭੰਬਲ ਭੂਸਾ ਦੇ ਖੰਡਾ ਜਿਹੜਾ ਉਹ ਮੈਨੂੰ ਲੱਗਦਾ ਵਧਣ ਦੇ ਅਸਾਰ ਨੇ akali dal ਦੇ ਵਿੱਚ। ਇਹ ਇਹ ਸਾਰੇ ਘਟਨਾਕ੍ਰਮ ਦਾ ਸਿੱਟਾ ਇਹ ਨਿਕਲੇਗਾ। ਹੁਣ ਗੱਲ ਕਰੀਏ ਲੰਡਨ ਦੀ। ਲੰਡਨ 'ਚ ਜੋ ਕੁਝ ਹੋਇਆ ਉਹ ਬੜਾ ਮੰਦਭਾਗਾ ਹੈ। ਦੇਖੋ, ਹਰ ਕਿਸੇ ਨੂੰ ਆਪਣੀ ਆਪਣੀ ਗੱਲ ਰੱਖਣ ਦਾ ਡੈਮੋਕ੍ਰੈਟਿਕ ਹੱਕ ਹੈ, ਅਧਿਕਾਰ ਹੈ। ਜੇ ਖਾਲਿਸਤਾਨ ਪੱਖੀ ਵੀ ਹੈਗੇ ਨੇ, ਉਹ ਵੀ ਜੇ ਉਹ ਆਪਣੀ ਗੱਲ ਰੱਖਦੇ ਨੇ ਜਿਹੜਾ ਠੀਕ ਹੈ, ਉਹਨਾਂ ਦਾ ਉਹ ਹੈ। ਪਰ ਪਰ ਇੱਕ ਮੁਲਕ ਦਾ ਜਿਹੜਾ ਵਿਦੇਸ਼ ਮੰਤਰੀ ਜਾਂਦਾ ਹੈ ਤੇ ਉਹਦੀ ਪ੍ਰੋਟੈਕਸ਼ਨ ਜਿਹੜੀ ਹੈ ਉਹ ਉਸ ਮੁਲਕ ਦੀ, ਦੂਜੇ ਮੁਲਕ ਦੀ ਜ਼ਿੰਮੇਵਾਰੀ ਹੁੰਦੀ ਹੈ। ਜਿਵੇਂ ਕਿ ਸਾਡੇ ਮੁਲਕ 'ਚ ਕਿ ਜਦੋਂ ਕਿਸੇ ਕੋਈ ਬਾਹਰਲਾ ਆ ਜਾਏ, ਕਿਸੇ ਬਾਹਰਲੇ ਮੁਲਕ ਦਾ ਵਿਦੇਸ਼ ਮੰਤਰੀ ਆ ਜਾਏ, ਯੂ ਖਾਸ ਕਰ ਯੂਕੇ ਤੇ ਯੂਰਪੀਅਨ ਮੁਲਕਾਂ ਦਾ, ਤਾਂ ਐਕਸਟਰਾ ਕੇਅਰ ਵਰਤੀ ਹੈ ਬਹੁਤ ਹੈ ਹੁੰਦਾ ਵੀ ਕੋਈ ਇਹੋ ਜਿਹੀ ਮਤਲਬ ਐਂ ਕਹ ਲਓ ਕਿ ਚਿੜੀ ਵੀ ਨੇੜੇ ਨਹੀਂ ਫਟਕਣ ਦਿੰਦੇ, ਸਿਕਿਉਰਿਟੀ ਇਸ ਤਰ੍ਹਾਂ ਦਾ ਹੁੰਦੇ ਅਰੇਂਜਮੈਂਟ ਜਿਹੜੇ ਆ। ਤੇ ਉੱਥੇ ਜਦੋਂ ਉਹ ਰਾਤ ਨੂੰ ਬਾਹਰ ਆ ਰਹੇ ਸੀਗੇ ਤੇ ਉੱਥੇ ਥੋੜੀ ਇੰਨਾ ਮਤਲਬ ਡਿਸਟੈਂਸ ਇੰਨਾ ਘੱਟ ਸੀ ਜਿੱਥੇ ਉਹ ਨਾਅਰੇਬਾਜ਼ੀ ਕਰ ਰਹੇ ਸੀਗੇ, ਹੈ ਛੋਟਾ ਜਿਹਾ ਗਰੁੱਪ ਸੀਗਾ, ਪਰ ਉਹ ਪੁਲਿਸ ਦੇ ਖੜੇ ਹੋਏ ਇੱਕ ਉਹਨਾਂ ਚੋਂ ਇੱਕ ਪ੍ਰੋਟੈਸਟਰ ਜਿਹੜਾ ਉਹ ਤਿਰੰਗਾ ਝੰਡਾ ਲੈ ਕੇ ਆਉਂਦਾ ਤੇ ਉਹਦੀ ਕਾਰ ਦੇ ਅੱਗੇ ਆ ਜਾਂਦਾ ਤੇ ਉਹ ਕੋਸ਼ਿਸ਼ ਕਰਦਾ, ਉਦੋਂ ਬੇਸ਼ੱਕ ਫੜ ਲਿਆ ਉਹਨੂੰ, ਪਰ ਉਹ ਉੱਥੇ ਤੱਕ ਉਹਦੀ ਪਹੁੰਚ ਜਿਹੜੀ ਹੋ ਗਈ ਤੇ ਉਹ ਇੰਨਾ ਨੇੜੇ ਸੀਗੇ ਉਹ ਕਿ ਉੱਥੋਂ ਜੇ ਕੋਈ ਕੋਈ ਉਸ ਤਰ੍ਹਾਂ ਦੀ ਇੰਟੈਂਸ਼ਨ ਹੁੰਦੀ ਕਿਸੇ ਦੀ ਅਟੈਕ ਕਰਨ ਦੀ ਜਾਂ ਕੋਈ ਕੋਈ ਫਾਇਰ ਕਰਨ ਦੀ, ਕੋਈ ਕੋਈ ਐਕਸਪਲੋਸਿਵ ਸਿੱਟਣ ਦੀ, ਤਾਂ ਈਜ਼ੀ ਟਾਰਗੇਟ ਸੀਗੇ ਉਹ, ਮਤਲਬ ਇੰਨਾ ਨੇੜੇ ਸੀਗੇ ਤੇ ਇਸ ਤਰ੍ਹਾਂ ਇੰਨਾ ਢਿੱਲਾ ਉਹਨਾਂ ਦਾ ਕਾਰਡਨ ਸੀਗਾ ਪੁਲਿਸ ਦਾ ਕਿ ਆਰਾਮ ਨਾਲ ਬੰਦਾ ਆ ਕੇ ਉੱਥੇ ਅੱਗੇ ਆ ਗਿਆ ਤੇ ਉਹਦੀ ਕਾਰ ਅੱਗੇ ਖੜ ਗਿਆ। ਹਾਲਾਂਕਿ ਉੱਥੇ ਚਲੋ ਫੜ ਕੇ ਲੈ ਗਏ ਉਹਨੂੰ ਉਹ, ਪਰ ਉਹਨੇ ਚਿਰ ਤਾਂ ਅਗਲਾ ਮਤਲਬ ਬਹੁਤ ਕੁਝ ਕਰ ਸਕਦਾ ਸੀ ਜੇ ਉਹਦੀ ਇੰਟੈਂਸ਼ਨ ਹੁੰਦੀ ਕਿਸੇ ਦੀ, ਜਾਂ ਹੋਰ ਕੋਈ ਕਰ ਸਕਦਾ। ਇਹਦਾ ਮਤਲਬ ਕੋਈ ਜੇ ਕਰਨਾ ਚਾਹੁੰਦਾ, ਕੋਈ ਨੁਕਸਾਨ ਪਹੁੰਚਾਉਣਾ ਚਾਹੁੰਦਾ, ਕੋਈ ਐਕਸਪਲੋਸਿਵ ਸਿੱਟਣਾ ਚਾਹੁੰਦਾ, ਕੋਈ ਫਾਇਰ ਕਰਨਾ ਚਾਹੁੰਦਾ, ਤਾਂ ਉੱਥੇ ਉਹ ਆਰਾਮ ਨਾਲ ਕਰ ਸਕਦਾ ਸੀ। ਸੋ ਲੰਡਨ ਪੁਲਿਸ ਦੀ ਜਿਹੜੀ ਆਪਣੇ ਆਪ ਨੂੰ ਯੂਰਪੀਅਨ ਪੁਲਿਸ ਬੜੀ ਉਹ, ਜਾਂ ਤਾਂ ਉਹਨਾਂ ਦੀ ਨੀਅਤ ਨਹੀਂ ਹੈਗੀ ਤੇ ਜਾਂ ਉਹਨਾਂ ਦੀ ਨਲਾਇਕੀ ਹੈ। ਇਹ ਦੋਨਾਂ ਚੋਂ ਕੀ ਹੈ, ਇਹ ਤਾਂ ਉਹੀ ਜਾਣਨਗੇ। ਭਾਰਤ ਸਰਕਾਰ ਦੇ ਵਿਦੇਸ਼ ਮੰਤਰਾਲੇ ਨੇ ਵੀ ਇਸ ਦਾ ਸੀ ਗੰਭੀਰ ਨੋਟਿਸ ਲਿਆ ਤੇ ਉਹਨਾਂ ਨੇ ਇਸ ਨੂੰ ਕਿਹਾ ਕਿ ਇਹ ਜਿਹੜਾ ਉਹ ਇਸ ਗੱਲ ਦੀ ਜਿਹੜਾ ਸਾਡਾ ਦੂਜਾ ਮੁਲਕ ਹੈ, ਯੂਕੇ ਦੀ ਗਵਰਨਮੈਂਟ ਨੂੰ ਕਿਹਾ ਕਿ ਉਹਨੂੰ ਇਸ ਗੱਲ ਦਾ ਸੋਚਣਾ ਚਾਹੀਦਾ ਹੈ ਕਿ ਸਿਕਿਉਰਿਟੀ ਜਿਹੜੀ ਉਹਦੀ ਜ਼ਿੰਮੇਵਾਰੀ ਸੀ ਤੇ ਨਹੀਂ ਉਹਨਾਂ ਨੇ ਪੂਰੀ ਕੀਤੀ ਉਹਦੇ। ਉਹਨਾਂ ਨੇ ਇਸ ਗੱਲ ਤੇ ਭਾਰਤ ਸਰਕਾਰ ਦੇ ਵਿਦੇਸ਼ ਮੰਤਰਾਲੇ ਨੇ ਇਸ ਨੂੰ ਸੀਰੀਅਸਲੀ ਨੋਟਿਸ ਲਿਆ ਇਸ ਗੱਲ ਦਾ, ਕਿਉਂਕਿ ਜੇ ਮੰਦਭਾਗੀ ਘਟਨਾ ਕੋਈ ਵਾਪਰ ਜਾਂਦੀ ਤੇ ਫਿਰ ਕੌਣ ਜ਼ਿੰਮੇਵਾਰ ਹੁੰਦਾ ਸੀ ਸੀ ਸੋ ਇਹ ਵੀ ਘਟਨਾ ਜਿਹੜੀ ਹੈ ਬੜੀ ਚਰਚਾ ਦਾ ਵਿਸ਼ਾ ਬਣੀ ਹੈ ਦੁਨੀਆ ਭਰ 'ਚ ਤੇ ਤੇ ਕਿਉਂਕਿ ਰੇਅਰ ਕਿਸਮ ਦੀ ਘਟਨਾ ਹੈਗੀ। ਫਿਰ ਉਸ ਤੋਂ ਬਾਅਦ ਝੰਡਾ ਪਾੜਿਆ ਉਹਦਾ, ਉਹਨਾਂ ਨੇ ਝੰਡਾ ਵੀ ਸਾਹਮਣੇ ਪਾੜਿਆ ਉਹਦੇ। ਚਲੋ ਉਹ, ਪਰ ਗੱਲ ਤਾਂ ਇਹ ਕਿ ਉਹਦੀ ਐਕਸੈਸ ਹੋ ਜਾਣੀ ਕਿਸੇ ਦੀ ਆਰਾਮ ਨਾਲ ਹੀ ਕਿਸੇ ਦੂਜੇ ਮੁਲਕ ਦੇ ਵਿਦੇਸ਼ ਵਿਦੇਸ਼ ਮੰਤਰੀ ਦਾ, ਉਹ ਵੀ ਉਦੋਂ ਜਦੋਂ ਪਤਾ ਹੈ, ਜਦੋਂ ਉਹਨਾਂ ਨੂੰ ਪਤਾ ਹੈ ਕਿ ਇੱਥੇ ਇਸ ਤਰ੍ਹਾਂ ਦਾ ਵਿਰੋਧ ਹੋ ਰਿਹਾ ਹੈ ਤੇ ਜਿਹੜੇ ਪ੍ਰੋ ਖਾਲਿਸਤਾਨ ਵਾਲੇ ਉਹ ਉਹਨਾਂ ਦਾ ਉਹ ਕਰ ਸਕਦੇ ਨੇ ਇਸ ਤਰ੍ਹਾਂ ਦਾ ਕੋਈ ਕੋਈ। ਤੇ ਇੱਥੇ Sukhbir Badal ਤੇ ਅਟੈਕ ਹੋਇਆ ਹੀ ਹੈ ਆਪਣਾ ਦਰਬਾਰ ਸਾਹਿਬ ਦੇ, ਹਰਿਮੰਦਰ ਸਾਹਿਬ ਦੇ ਬਾਹਰ। ਸੋ ਕੋਈ ਵੀ ਕਰ ਸਕਦਾ। ਸੋ ਇਹੋ ਜਿਹੀ ਹਾਲਤ 'ਚ ਜੇ ਉਹ ਇੰਨੀ ਨਲਾਇਕੀ ਵਰਤਦੇ ਆ ਤਾਂ ਉਹਦਾ ਜਿਹੜੀ ਉਹ ਬਹੁਤ ਇੱਕ ਸੀਰੀਅਸ ਮੁੱਦਾ ਹੈਗਾ, ਗੰਭੀਰ ਮੁੱਦਾ ਹੈਗਾ। ਹੁਣ ਗੱਲ ਆਈ ਉਹੀ ਜਿਹੜੀ ਸੀਐਮ ਪੰਜਾਬ bhagwant mann ਉਹਨਾਂ ਨੇ ਮੋਹਾਲੀ ਦੇ ਵਿੱਚ, ਪੰਜਾਬ ਦੇ ਵਿੱਚ ਪ੍ਰੋਜੈਕਟ ਸ਼ੁਰੂ ਕਰ ਰਿਹਾ, ਉਹਦਾ ਨਾਮ ਹੈ surveillance and traffic management system ਹੈ। Surveillance and traffic management system, ultra modern system ਲਾ ਰਹੇ ਨੇ। ਅੱਜ ਉਹਦਾ ਪਹਿਲਾ ਫੇਜ਼ ਦਾ ਉਦਘਾਟਨ ਸੀਐਮ bhagwant mann ਨੇ ਕੀਤਾ ਤੇ ਉਹਦੇ 'ਚ ਉਹਦੇ ਬਹੁਤ ਸਾਰੇ ਪਹਿਲੂ ਨੇ। ਉਹ ਟ੍ਰੈਫਿਕ ਕੰਟਰੋਲ ਵੀ ਕਰੇਗਾ ਸਿਸਟਮ, ਸਰਵੇਲੈਂਸ ਵੀ ਕਰੇਗਾ, ਮਤਲਬ ਚੌਕਸੀ ਵੀ ਕਰੇਗਾ ਸਾਰਾ ਸਿਸਟਮ, ਤੇ ਉਹਦੇ ਨਾਲ ਹੀ ਈ ਚਲਾਨ ਸਿਸਟਮ ਵੀ ਐਡ ਕੀਤਾ ਗਿਆ ਕਿ ਜਿਹੜੀ ਆ ਅਸੀਂ ਉਹ ਕਿਹਾ ਕਿ ਟ੍ਰੈਫਿਕ ਜਿਹੜੇ ਸਿਪਾਹੀ ਬਣਨਗੇ ਕੈਮਰੇ। ਸੋ ਕੈਮਰਿਆਂ ਜਿਹੜੇ ਕੈਮਰੇ ਆ ਹੁਣ CCTV ਜਾਂ ਸਿਸਟਮ, ਸਰਵੇਲੈਂਸ ਸਿਸਟਮ ਇਸ ਤਰ੍ਹਾਂ ਦਾ ਲਾਇਆ ਗਿਆ ਜਿਹੜਾ ਖੁਦ ਹੀ ਉਹ ਟ੍ਰੈਫਿਕ ਕਾਂਸਟੇਬਲਸ ਦਾ, ਟ੍ਰੈਫਿਕ ਜਿਹੜੇ EMPLOYEE ਨੇ ਉਹਨਾਂ ਦਾ ਕੰਮ ਕਰੇਗਾ। ਭਾਵ ਜਦੋਂ ਕੋਈ ਵਾਇਲੇਟ ਕਰੇਗਾ ਟ੍ਰੈਫਿਕ ਰੂਲਸ ਕਿਸੇ ਤਰ੍ਹਾਂ ਵੀ, ਤਾਂ ਉਹ ਕੈਮਰੇ ਆਪਣੇ ਆਪ ਨੋਟ ਕਰਨਗੇ ਤੇ ਆਪਣੇ ਆਪ ਹੀ ਉਹ ਉਹਦਾ ਜਿਹੜਾ ਚਲਾਨ ਪਿਕਚਰ ਆ ਲੈ ਲੈਣਗੇ ਤੇ ਨਾਲ ਹੀ ਫਿਰ ਚਲਾਨ ਵੀ ਈ ਚਲਾਨ ਜਨਰੇਟ ਹੋਏਗਾ ਤੇ ਈ ਚਲਾਨ ਉਹ ਅਗਲੇ ਦੇ ਘਰੇ ਪਹੁੰਚ ਜਾਏਗਾ। ਮਤਲਬ ਇਹ ਉਹਦਾ ਅਹਿਮ ਪਹਿਲੂ, ਮੇਨ ਪਹਿਲੂ ਇਹ ਹੈ ਉਹ ਸਰਵੇਲੈਂਸ ਸਿਸਟਮ ਦਾ। ਹੋਰ ਵੀ ਨੇ ਉਹਦੇ। ਦੂਸਰਾ ਇਹ ਕਿ ਸਰਵੇਲੈਂਸ ਮਤਲਬ ਕ੍ਰਾਈਮ ਰੋਕਣ 'ਚ ਵੀ ਮਦਦ ਹੋਏਗੀ ਜਦੋਂ ਜ਼ਿਆਦਾ ਸਰਵੇਲੈਂਸ ਕੈਮਰੇ ਦੇ ਸਰਵੇਲੈਂਸ ਹੈ।
bhagwant mann ਹੋਰਾਂ ਨੇ ਉਹਦਾ ਵੇਰਵਾ ਵੀ ਦਿੱਤਾ ਕਿ ਤਿੰਨ ਸੌ ਇਕਵੰਜਾ ਕੈਮਰੇ ਜਿਹੜੇ ਆ ਉਹ ਪਹਿਲੀ ਫੇਜ਼ 'ਚ ਲਾਏ ਗਏ ਨੇ ਸਤਾਰਾਂ ਇੰਪੋਰਟੈਂਟ ਥਾਵਾਂ ਤੇ। ਤਿੰਨ ਸੌ ਇਕਵੰਜਾ ਕੈਮਰੇ, ਇੱਕੀ ਕਰੋੜ ਰੁਪਏ ਦਾ ਪ੍ਰੋਜੈਕਟ ਹੈ ਇਹ। ਤੇ ਉਹਦਾ ਉਹਦੇ 'ਚ ਇਹ ਨਹੀਂ ਕਿ ਸਿਰਫ ਇੱਕ ਤਰ੍ਹਾਂ ਦੀ, ਹਰ ਤਰ੍ਹਾਂ ਦੀ ਜਿਹੜੀ ਵਾਇਲੇਸ਼ਨ ਹੈ ਟ੍ਰੈਫਿਕ ਦੀ, ਭਾਵੇਂ ਉਹ ਰੈੱਡ ਲਾਈਟ ਕ੍ਰਾਸਿੰਗ ਹੈ, ਭਾਵੇਂ ਉਹ ਜਿਹੜੀ ਮੋਟਰਸਾਈਕਲਾਂ ਦੇ ਟ੍ਰਿਪਲ ਰਾਈਡਿੰਗ ਹੈ, ਜਾਂ ਉਹ ਆਪਣਾ ਕੋਈ ਲੇਨ ਕ੍ਰਾਸ ਕਰਦਾ ਗਲਤ, ਜਾਂ ਜਿਹੜੇ ਆਪਣੇ ਜੈਬਰਾ ਕ੍ਰਾਸਿੰਗ ਤੋਂ ਜਿਹੜੇ ਉਹ ਕ੍ਰਾਸ ਕਰਕੇ ਖੜ੍ਹ ਜਾਂਦੇ ਨੇ ਉਹ ਵੀ, ਮਤਲਬ ਹਰ ਤਰ੍ਹਾਂ ਦੀ ਜਿਹੜੀ ਟ੍ਰੈਫਿਕ ਦੇ ਨਿਯਮਾਂ ਦੀ ਵਾਇਲੇਸ਼ਨ ਨੂੰ ਉਹ ਕੈਮਰੇ, ਅਲੱਗ-ਅਲੱਗ ਕੈਮਰੇ ਲਾਏ ਨੇ। ਕੋਈ ਕੁਛ ਕੈਮਰੇ ਕੁਛ ਕਰ ਨੋਟ ਕਰਦੇ ਨੇ, ਕੁਛ ਕੁਛ ਕਰਦੇ ਨੇ, ਅਲੱਗ-ਅਲੱਗ ਕੈਮਰੇ, ਅਲੱਗ-ਅਲੱਗ ਉਹਨਾਂ ਦਾ ਕੰਮ ਹੈਗਾ। ਤੇ ਇੱਕ ਹੋਰ ਹੋਰ ਵੀ ਇੱਕ ਬੜਾ ਇਹਦਾ ਅਹਿਮ ਰੋਲ ਹੈ, ਇਹ ਵੀ ਹੈ ਕਿ ਜੇ ਇੰਨੇ ਕੈਮਰੇ ਲੱਗੇ ਨੇ ਤੇ ਜਿਹੜੇ ਪੁਲਿਸ ਵਾਲੇ ਖੜ੍ਹਦੇ ਨੇ, ਰੋਕ ਲੈਂਦੇ ਨੇ ਗੱਡੀਆਂ ਜਾਂ ਹੋਰ, ਤੇ ਜਦ ਜੇ ਉਹ ਫਰਜ਼ ਕਰੋ ਮਤਲਬ ਇੱਦਾਂ ਕਰਕੇ ਐਂ ਕਰਨਾ ਸ਼ੁਰੂ ਕਰਨਗੇ ਤੇ ਫਿਰ ਉਹ ਫੜੇ ਵੀ ਜਾਣਗੇ, ਇਹ ਵੀ ਹੈ। ਹੁਣ ਜੇ ਇੰਨੇ ਬਹੁਤ ਕੈਮਰੇ ਲੱਗੇ ਨੇ ਤੇ ਕੁਦਰਤੀ ਹੈ ਵੀ ਜਿਹੜਾ ਹੇਰਾ ਫੇਰੀ ਕਰੇਗਾ, ਕਰਪਸ਼ਨ ਕਰਨ ਦੀ ਕੋਸ਼ਿਸ਼ ਫੜੇਗਾ, ਤੇ ਇਹ ਵੀ ਇਹਦਾ ਇੰਪੈਕਟ ਹੈਗਾ। ਤੇ ਈ ਚਲਾਨ ਮਤਲਬ ਉਹ ਦੇਖੋ, ਉਹਨਾਂ ਨੇ bhagwant mann ਨੇ ਗੱਲ ਕਹੀ ਵੀ ਅੱਗੇ ਇਹ ਹੁੰਦਾ ਸੀ ਵੀ ਜਦੋਂ ਚੰਡੀਗੜ੍ਹ 'ਚ ਪੰਜਾਬ ਤੋਂ ਆਉਂਦੇ, ਹਰਿਆਣੇ ਤੋਂ, ਹਿਮਾਚਲ ਤੋਂ, ਜਦੋਂ ਚੰਡੀਗੜ੍ਹ ਐਂਟਰ ਕਰ ਲੈਂਦੇ ਤਾਂ ਉਹਦੇ ਬੈਲਟ ਵੀ ਬੰਨ੍ਹ ਲੈਂਦੇ ਆ, ਉਹਦੇ ਮੋਟਰ ਹੈਲਮਟ ਵੀ ਪਾ ਲੈਂਦਾ, ਤੇ ਉਦੋਂ ਸਾਰਾ ਮੋਬਾਈਲ ਵੀ ਸੁਣਨੇ ਬੰਦ ਕਰ ਦਿੰਦੇ ਆ। ਇੱਕ ਇਹ ਹੈਗਾ ਕਿ ਇੱਥੇ ਟ੍ਰੈਫਿਕ ਦੀ ਐਨਫੋਰਸਮੈਂਟ ਹੈ, ਟ੍ਰੈਫਿਕ ਲਾਜ਼ ਦੀ, ਰੂਲਸ ਦੀ। ਤੇ ਹੁਣ ਇਹ ਵੀ ਹੁਣ ਤੁਸੀਂ ਮੋਹਾਲੀ ਐਂਟਰ ਕਰਨ ਵੇਲੇ ਜਾਂ ਜਿਹੜੇ ਏਰੀਆ 'ਚ ਅਸੀਂ ਇਹ ਸਿਸਟਮ ਲਾਵਾਂਗੇ ਉੱਥੇ ਵੀ ਫਿਰ ਤੁਸੀਂ ਆਪਣੇ ਚੌਕਸ ਹੋ ਕੇ ਆਇਓ ਹੁਣ, ਨਹੀਂ ਤਾਂ ਕੀ ਹੋਏਗਾ ਕਿ ਤੁਸੀਂ ਘਰੇ ਪਹੁੰਚਣ ਤੋਂ ਪਹਿਲਾਂ ਤੁਹਾਡੇ ਚਲਾਨ ਪਹੁੰਚ ਜਾਏਗਾ। ਮਤਲਬ ਕਿਉਂਕਿ ਈ ਚਲਾਨ ਸਿਸਟਮ ਇਹੀ ਹੈ, ਚੰਡੀਗੜ੍ਹ 'ਚ ਹੁੰਦਾ ਇਸ ਤਰ੍ਹਾਂ, ਚੰਡੀਗੜ੍ਹ 'ਚ ਆਲਰੇਡੀ ਹੈਗੇ, ਕੁਝ ਹੋਰ ਸ਼ਹਿਰਾਂ 'ਚ ਵੀ ਪਹਿਲਾਂ ਵੱਡੇ ਸ਼ਹਿਰਾਂ 'ਚ ਇਸ ਤਰ੍ਹਾਂ ਦੇ ਸਿਸਟਮ ਲਾਏ ਨੇ ਹੁਣ ਕਿ ਉਹ ਕੈਮਰੇ ਆਪਣੇ ਆਪ ਹੀ ਸੈਂਸ ਕਰਦੇ ਨੇ, ਫੋਟੋ ਲੈ ਲੈਂਦੇ ਨੇ ਤੇ ਫਿਰ ਤੁਹਾਡਾ ਫੋਟੋ ਸਮੇਤ ਤੁਹਾਡੇ ਘਰੇ ਪਹੁੰਚ ਜਾਂਦਾ ਕਿ ਤੁਸੀਂ ਇਹ ਜਿਹੜਾ ਵਾਇਲੇਟ ਕੀਤਾ ਇਹਦਾ ਜੁਰਮਾਨਾ ਭਰੋ, ਇਹਦਾ ਫਾਈਨ ਭਰੋ, ਤੇ ਉਹਦਾ ਜਾਂ ਫਿਰ ਉਹਦਾ ਜੋ ਵੀ ਉਹਦੀ ਕਾਰਵਾਈ ਹੈਗੀ, ਇਹਦੀ ਮਤਲਬ ਵਾਇਲੇਸ਼ਨ ਦੀ ਜਿਹੜੀ ਜਿਹੜੀ ਵੀ ਸਜ਼ਾ ਹੈਗੀ ਉਹ ਉਹ ਤੁਹਾਨੂੰ ਭੁਗਤਣੀ ਪੈਂਦੀ ਹੈ। ਬਹੁਤੇ ਜੁਰਮਾਨੇ ਹੀ ਨੇ। ਇਹ ਦੇਖੋ, ਇਹ ਸਿਸਟਮ ਜਿਹੜਾ ਮੈਂ ਪਹਿਲਾਂ ਵੀ ਕਹਿਣਾ ਹੁੰਦਾ ਕਿ ਜਿਹੜੀ ਸਿਸਟਮ ਦੇ ਵਿੱਚ ਕਰਪਸ਼ਨ ਹੈਗੀ ਹੈ ਜਾਂ ਡਿਲੇ ਹੈਗੀ ਹੈ ਕੰਮਾਂ ਦੀ, ਤੇ ਜਾਂ ਮਤਲਬ ਸਿਸਟਮ ਵਰਕ ਨਹੀਂ ਕਰਦਾ, ਲੋਕਾਂ ਨੂੰ ਲੋਕਾਂ ਨੂੰ ਜਿਹੜਾ ਹੈ ਡਿਲੀਵਰੀ ਸਿਸਟਮ ਪ੍ਰੋਪਰ ਨਹੀਂ ਹੈਗਾ, ਉਹਦੇ 'ਚ ਬੇਸਿਕ ਅਸੂਲ ਇਹ ਹੈਗਾ ਕਿ ਜਿੱਥੇ ਜਿੱਥੇ ਤੁਸੀਂ ਡਿਸਕ੍ਰਿਸ਼ਨ ਘਟਾ ਦੋਗੇ, ਅਖਤਿਆਰ ਘਟਾ ਦੋਗੇ ਤੇ ਲੋਕਾਂ ਨਾਲ ਕੰਟੈਕਟ ਜਿਹੜਾ ਉਹ ਦਫ਼ਤਰੀ ਬੰਦਿਆਂ ਦਾ ਘਟਾ ਦੋਗੇ, ਉਨੀ ਕਰਪਸ਼ਨ ਘਟ ਜਾਏਗੀ, ਉਨਾ ਹੀ ਸਿਸਟਮ ਬੈਟਰ ਹੋ ਜਾਏਗਾ।
ਦੇਖੋ, ਜਦੋਂ ਇਹ ਰੋਕ ਕੇ ਚਲਾਨ ਕਰਦੇ ਸੀਗੇ, ਕਰਦੇ ਨੇ ਟ੍ਰੈਫਿਕ ਵਾਲੇ, ਉੱਥੇ ਫਿਰ ਸੰਭਾਵਨਾ ਵੀ ਹੁੰਦੀ ਹੈ, ਲੈ ਦੇ ਦੀਆਂ ਹੁੰਦੀਆਂ, ਹੋਰ ਸਾਰਾ ਕੁਝ ਹੁੰਦੀਆਂ ਜਿੰਨੇ। ਤੇ ਜਦੋਂ ਇਹ ਹੁਣ ਟਰਾਂਸਪੇਰੈਂਟ ਸਿਸਟਮ ਹੋ ਗਿਆ ਵੀ ਜਿਹਨੇ ਵਾਇਲੇਟ ਕਰਕੇ ਉਹ ਲੰਘ ਗਿਆ ਤੇ ਕੈਮਰੇ ਨੇ ਆਪਣੇ ਆਪ ਉਹਦੀ ਫੋਟੋ ਲੈ ਕੇ ਭੇਜ ਦੇਣਾ ਤੇ ਤੁਹਾਡਾ ਟ੍ਰੈਫਿਕ ਵਾਲੇ ਨਾਲ ਵਾਹ ਹੀ ਨਹੀਂ ਪੈਣਾ ਉੱਥੇ, ਨਾ ਉਹ ਬੰਦੇ ਨੇ ਕੈਮਰੇ ਨੇ ਤਾਂ ਛੱਡਣਾ ਨਹੀਂ ਹੈ, ਕੈਮਰੇ ਨੇ ਪੈਸੇ ਨਹੀਂ ਲੈਣੇ, ਕੈਮਰੇ ਦੀ ਜੇਬ ਨਹੀਂ ਹੈਗੀ, ਤੇ ਫਿਰ ਉਹ ਕਰਪਸ਼ਨ ਆਪੇ ਨਹੀਂ ਹੋਣੀ ਉਹਦੀ। ਹਾਲਾਂਕਿ ਇਹ ਨਹੀਂ ਕਿ ਟ੍ਰੈਫਿਕ ਵਾਲੇ ਖੜਨਗੇ ਨਹੀਂ, ਹੋਰ ਤਾਂ ਟ੍ਰੈਫਿਕ ਰੈਗੂਲੇਟ ਕਰਨ ਵਾਸਤੇ ਹੋਰ ਤਾਂ ਟ੍ਰੈਫਿਕ ਵਾਲੇ ਫਿਰ ਵੀ ਖੜਦੇ ਨੇ। ਟ੍ਰੈਫਿਕ ਪੁਲਿਸ ਦਾ ਜਿਹੜਾ ਰਿਵਾਈਵ ਕੀਤੀ ਹੈ, ਪਹਿਲਾਂ ਹੈ ਖਤਮ ਹੋ ਗਈ ਸੀ ਤੇ ਇਸ ਸਰਕਾਰ ਨੇ ਆ ਕੇ ਰਿਵਾਈਵ ਕੀਤੀ ਹੈ ਟ੍ਰੈਫਿਕ ਪੁਲਿਸ, ਟ੍ਰੈਫਿਕ ਜਿਹੜੀ ਸਟੇਟ ਲੈਵਲ ਤੇ ਸਾਰੀ, ਉਹ ਹੌਲੀ ਹੌਲੀ ਉਹ 'ਚ ਭਰਤੀ ਭੁਰਤੀ ਵੀ ਹੋ ਰਹੀ ਹੈ। ਤੇ ਸੋ ਇਹ ਜਿਹੜਾ ਅਪਰੋਚ ਜਿਹੜੀ ਹੈ ਇਹ ਹਰ ਉੱਥੇ ਚਾਹੀਦੀ ਹੈ। ਮੈਂ ਤਾਂ ਕਿ ਵੀ ਕਹਿਣਾ ਵੀ ਜੇ ਤੁਸੀਂ ਵਿਜੀਲੈਂਸ ਰਾਹੀਂ ਜਿੰਨੇ ਮਰਜ਼ੀ ਬੰਦੇ ਫੜ ਲਓ ਤਾਂ ਕਰਪਸ਼ਨ ਨਹੀਂ ਖਤਮ ਹੋਣੀ, ਕਰਪਸ਼ਨ ਨਹੀਂ, ਕਰਪਸ਼ਨ ਖਤਮ ਆ ਟਰਾਂਸਪੇਰੈਂਟ ਸਿਸਟਮ ਬਣਾ ਕੇ, ਪਾਰਦਰਸ਼ੀ ਸਿਸਟਮ ਬਣਾ ਕੇ, ਉਹ 'ਚ ਡਿਸਕ੍ਰਿਸ਼ਨ ਘਟਾ ਕੇ ਤੇ ਕੰਟੈਕਟ ਘਟਾ ਕੇ। ਦੇਖੋ, ਪਾਸਪੋਰਟ ਪਾਸਪੋਰਟ ਦੇ ਵਿੱਚ ਕਿੰਨੀ ਕਰਪਸ਼ਨ ਹੁੰਦੀ ਸੀ ਪਾਸਪੋਰਟ ਦਫ਼ਤਰਾਂ 'ਚ। ਜਦੋਂ ਦਾ ਉਹਨਾਂ ਨੇ ਆਨਲਾਈਨ ਸਿਸਟਮ ਕੀਤਾ ਔਰ ਔਰ ਆਊਟਸੋਰਸ ਕੀਤਾ, ਉਹਦੀ ਨੱਬੇ ਪਰਸੈਂਟ ਕਰਪਸ਼ਨ ਜਿਹੜੀ ਹੈ ਉਹ ਆਪਣੇ ਆਪ ਹੀ ਖਤਮ ਹੋ ਗਈ ਹੈ, ਘਟ ਗਈ ਹੈ। ਹੋਰ ਜਿੱਥੇ ਇੱਥੇ ਵੀ ਸੀਗਾ, ਜਿਵੇਂ ਤੁਸੀਂ ਜਿਹੜੀ ਫਰਦ ਹੈ ਉਹ ਆਨਲਾਈਨ ਕਰਤੀ ਤੇ ਉਹਦੇ 'ਚ ਘਟ ਗਈ ਹੈ। ਜਿੱਥੇ ਇੱਥੇ ਵੀ ਟਰਾਂਸਪੇਰੈਂਟ ਸਿਸਟਮ ਕਰ ਦੇਵੋ ਤੇ ਇਹ ਅਪਰੋਚ ਜਿਹੜੀ ਹੈ ਇਹ ਸਹੀ ਹੈ ਕਿਸੇ ਵੀ ਗਵਰਨਮੈਂਟ ਵਾਸਤੇ, ਇਹ ਆਪਣੇ ਆਪ 'ਚ ਇਹ ਅੱਛਾ। ਤੇ ਇਹਦੇ ਨਾਲ ਇਹਦੇ ਨਾਲ ਦੇਖੋ, ਜਦੋਂ ਟ੍ਰੈਫਿਕ ਵਾਇਲੇਸ਼ਨ ਘਟੇਗੀ, ਟ੍ਰੈਫਿਕ ਚਲਾਨ ਤੁਸੀਂ ਹੁਣ ਡਰ ਹੋਏਗਾ ਵੀ ਜਦੋਂ ਅਸੀਂ ਲੰਘੇ ਲਾਈਟ ਤੇ ਸਾਡੀ ਫੋਟੋ ਆ ਜਾਏਗੀ ਤੇ ਚਲਾਨ ਹੋਏਗਾ, ਤੇ ਜੇ ਲਾਈਟ ਤੋਂ ਰੈੱਡ ਲਾਈਟ ਤੋਂ ਕ੍ਰਾਸਿੰਗ ਤੋਂ ਘੱਟ ਲੋਕ ਲੰਘਣਗੇ ਤਾਂ ਐਕਸੀਡੈਂਟ ਘੱਟ ਹੋਣਗੇ। ਸੋ ਲੋਕਾਂ ਦੀਆਂ ਜਿਹੜੀਆਂ ਜਾਨਾਂ ਬਚਾਉਣ ਵਾਸਤੇ, ਜਿਹੜੇ ਐਕਸੀਡੈਂਟ ਘਟਾਉਣ ਵਾਸਤੇ ਵੀ ਇਹ ਸਿਸਟਮ ਜਿਹੜਾ ਬਹੁਤ ਹੱਦ ਤੱਕ ਕੰਮ ਕਰੇਗਾ, ਕਾਰਗਰ ਹੋਏਗਾ। ਸੋ ਆਪਣੇ ਆਪ 'ਚ ਆਟੋਮੈਟਿਕਲੀ ਲੋਕਾਂ ਦੇ ਮਨ 'ਚ ਇਹ ਹੋ ਗਿਆ ਕਿ ਅਸੀਂ ਇੱਥੋਂ ਲੰਘਾਂਗੇ ਤਾਂ ਗਲਤ ਲੰਘਾਂਗੇ ਤਾਂ ਗਲਤ ਕਰਾਂਗੇ ਤਾਂ ਫੜੇ ਜਾਵਾਂਗੇ, ਚਲਾਨ ਹੋਏਗਾ ਤੇ ਚਲਾਨ ਹੋਏਗਾ ਤਾਂ ਜੁਰਮਾਨਾ ਵੀ ਹੋਏਗਾ, ਭੁਗਤਣਾ ਪਏਗਾ। ਸੋ ਉਹਦੇ ਨਾਲ ਕੁਦਰਤ ਸਾਈਕੋਲੋਜੀਕਲ ਇਹ ਅਸਰ ਜਿਹੜਾ ਹੈ ਉਹ ਐਕਸੀਡੈਂਟ ਵੀ ਘਟਾਏਗਾ, ਸਰਵੇਲੀਅੰਸ ਵੀ ਕਰਾਏਗਾ, ਐਕਸੀਡੈਂਟ ਵੀ ਘਟਾਏਗਾ ਤੇ ਬਹੁਤ ਅੱਛਾ ਮੈਨੂੰ ਲੱਗਦਾ ਕਿ ਇਹ ਸਾਰਾ। ਤੇ ਹੁਣ ਗੱਲ ਜਿਹੜੀ ਪਹਿਲਾਂ ਸ਼ੁਰੂ ਕੀਤੀ ਸੀ ਮੈਂ ਕਿ ਅਕਾਲੀਆਂ ਦੀ ਅਕਾਲੀਆਂ ਦੀ ਗੱਲ ਸ਼ੁਰੂ ਕੀਤੀ, ਇਹ ਹੈਗੀ ਅੱਜ ਬਹੁਤ ਵੱਡਾ ਐਲਾਨ ਹੋਇਆ ਅਕਾਲੀ ਬੀਜੇਪੀ ਗੱਠਜੋੜ ਬਾਰੇ।
ਕਿ ਅਕਾਲੀ ਬੀਜੇਪੀ ਗੱਠਜੋੜ ਰੋਜ਼ ਗੱਲਾਂ ਚੱਲਦੀਆਂ ਨੇ ਹਰ ਪਾਸੇ, ਜਦੋਂ ਕਦੇ ਇਕੱਠੇ ਹੁੰਦੇ ਨੇ ਸਾਰੇ ਕਹਿੰਦੇ ਅਕਾਲੀ ਬੀਜੇਪੀ ਗੱਠ ਹੋਣਾ ਚਾਹੀਦਾ, ਨਹੀਂ ਹੋਣਾ ਚਾਹੀਦਾ, ਕਿਵੇਂ ਹੋਏਗਾ, ਚੱਲੇਗਾ ਕਿ ਨਹੀਂ ਚੱਲੇਗਾ, ਕੈਲਕੂਲੇਸ਼ਨਾਂ ਵੀ ਰੋਜ਼ ਹੀ ਹੁੰਦੀਆਂ ਨੇ। ਉਹ ਪਿੱਛੇ ਜਿਹੜੇ ਆਪਣੇ ਜੰਮੂ ਕਸ਼ਮੀਰ ਦੇ ਮੁੱਖ ਮੰਤਰੀ, ਉਹਨਾਂ ਨੇ ਵੀ ਇਹ ਗੱਲ ਕਹਿਤੀ ਕਿ ਜੇ ਅਕਾਲੀ ਤੇ ਅੰਕੜੇ ਦੱਸਦੇ ਨੇ, ਜੇ ਅਕਾਲੀ ਬੀਜੇਪੀ ਇਕੱਠੇ ਹੁੰਦੇ ਤਾਂ ਲੋਕ ਸਭਾ ਚੋਣਾਂ ਦੇ ਨਤੀਜੇ ਹੋਰ ਹੁੰਦੇ। ਮਤਲਬ ਨੈਸ਼ਨਲ ਲੈਵਲ ਤੇ ਵੀ ਇਹ ਗੱਲ ਬਹੁਤ ਚੱਲਦੀ ਹੈ। ਤੇ ਅੱਜ ਇੱਕ ਡਿਵੈਲਪਮੈਂਟ ਹੋਈ ਹੈ ਕਿ ਅੱਜ ਬੀਜੇਪੀ ਦੇ ਇੱਕ ਆਲ ਇੰਡੀਆ ਸੈਕਟਰੀ ਨੇ ਐਲਾਨ ਕੀਤਾ ਕਿ ਦੋ ਹਜ਼ਾਰ ਸਤਾਈ ਦੇ ਵਿੱਚ akali dal ਜਿਹੜਾ ਨਾਲ ਸਮਝੌਤਾ ਨਹੀਂ ਹੋਏਗਾ, ਬੀਜੇਪੀ ਇਕੱਲਿਆਂ ਲੜੇਗੀ, ਬਾਈ 'ਚ ਵੀ ਇਕੱਲਿਆਂ ਲੜੇਗੀ ਤੇ ਹੁਣ ਵੀ ਇਕੱਲਿਆਂ ਲੜੇਗੀ। ਇਹ ਐਲਾਨ ਕੀਤਾ ਬੀਜੇਪੀ ਦੇ ਇੱਕ ਨੈਸ਼ਨਲ ਸੈਕਟਰੀ ਨੇ। ਉਹ ਕੌਣ ਨੇ? ਉਹ ਹੈਗੇ ਮਨਜਿੰਦਰ ਸਿੰਘ ਸਿਰਸਾ। ਉਹ ਇਕੱਲੇ ਸੈਕਟਰੀ ਨਹੀਂ ਗੇ, ਦਿੱਲੀ ਦੇ ਬੀਜੇਪੀ ਦੇ ਲੀਡਰ ਨੇ ਵੀ ਨੇ ਤੇ ਦਿੱਲੀ ਦੇ ਗਵਰਨਮੈਂਟ ਦੇ ਇਸ ਵੇਲੇ ਮਿਨਿਸਟਰ ਵੀ ਨੇ। ਸੋ ਉਹਨਾਂ ਨੇ ਐਲਾਨ ਵੀ ਕਿੱਥੇ ਆ ਕੇ ਕੀਤਾ? ਚੰਡੀਗੜ੍ਹ ਦੇ ਵਿੱਚ। ਚੰਡੀਗੜ੍ਹ ਦੇ ਜਾ ਕੇ ਐਲਾਨ ਕੀਤਾ ਉਹਨਾਂ ਨੇ ਕਿ ਉਹ ਵੀ ਬੀਜੇਪੀ ਦੇ ਆਫਿਸ 'ਚ ਬੈਠ ਕੇ ਪ੍ਰੈਸ ਕਾਨਫਰੰਸ 'ਚ ਜਦੋਂ ਉਹਨਾਂ ਨੂੰ ਸਵਾਲ ਕੀਤਾ ਗਿਆ ਕਿ ਕਿ ਬੀਜੇਪੀ ਤੇ akali dal ਦੇ ਅਲਾਇੰਸ ਦੀ, ਉਹ ਕਹਿੰਦੇ ਮੈਂ ਇੱਕ ਨੈਸ਼ਨਲ ਨੁਮਾਇੰਦੇ ਹੋਣ ਤੇ ਪਾਰਟੀ ਦੇ ਅਹੁਦੇਦਾਰ ਹੋਣ ਦੇ ਨਾਤੇ ਕਹਿ ਰਿਹਾ ਕਿ ਅਸੀਂ ਪਹਿਲਾਂ ਵੀ ਇਕੱਲੇ ਲੜੇ ਸੀ, ਹੁਣ ਵੀ ਇਕੱਲੇ ਲੜਾਂਗੇ ਤੇ ਕੋਈ ਸਮਝੌਤਾ ਨਹੀਂ ਹੋਏਗਾ ਕਿਸੇ ਹੋਰ ਪਾਰਟੀ ਨਾਲ, ਮਤਲਬ akali dal ਨਾਲ ਹੋਣਾ। ਸੋ ਇਹ ਜਿਹੜਾ ਉਹਨਾਂ ਨੇ ਬੋਲਿਆ ਜੋ ਉਹ ਅਸੀਂ ਦੇਖਦੇ ਹਾਂ, ਜੇ ਮਿਲ ਜੇ ਤਾਂ ਸੁਣਾ ਦਿੰਦੇ ਹਾਂ।
ਇਹ ਤੇ ਭਾਈ ਸਾਹਿਬ ਓਬਾਮਾ ਨੂੰ ਹੀ ਦਿੱਤਾ ਹੋਊਗਾ ਉਸ ਤੋਂ ਪਹਿਲਾਂ ਜਾਂ ਟਰੰਪ ਨੂੰ ਦਿੱਤਾ ਹੋਊਗਾ। ਪੰਜਾਹ ਕਾਰਾਂ ਦਾ ਕਾਫਲਾ ਮੈਂ ਤੇ ਅੱਜ ਤੋਂ ਪਹਿਲਾਂ ਸੁਣਿਆ ਨਹੀਂ। ਤੁਸੀਂ ਦੇਖਿਆ? ਤੁਸੀਂ ਦੇਖਿਆ ਪੰਜਾਹ ਕਾਰਾਂ ਦਾ ਕਾਫਲਾ? ਭਾਈ ਸਾਹਿਬ, ਬੰਦਾ ਕਾਰਾਂ ਉਹ ਬੰਦਾ ਕਾਰਾਂ ਗਿਣਦਾ ਥੱਕ ਗਿਆ, ਜਿਹਨੂੰ ਇਹ ਨਹੀਂ ਗਿਣੇ ਜਾ ਰਹੀਆਂ। ਮੈਂ ਫੇਰ ਚਸ਼ਮਾ ਅੱਜ ਤੋਂ ਪਹਿਲਾਂ ਸੁਣਿਆ ਨਹੀਂ। ਤੁਸੀਂ ਪਾ ਲਾਂਗੇ ਬਿਲਕੁਲ ਨਹੀਂ ਜੀ, ਮੈਨੂੰ ਨਹੀਂ ਪਤਾ।
ਬਾਈ ਆ ਜਾ
ਦੋ ਹਜ਼ਾਰ ਚੌਵੀ ਸੀਗੇ ਔਰ ਕੱਲ ਸੀਗੇ, ਲੈ ਚੱਲਾਂਗੇ।
ਆ ਹੁਣ ਸੁਣੋ ਸੁਣੋ ਸੁਣੋ।
ਬਿਲਕੁਲ ਨਹੀਂ ਜੀ, ਮੈਨੂੰ ਨਹੀਂ ਪਤਾ। ਨਹੀਂ ਦੇਖੋ, ਮੈਨੂੰ ਨਹੀਂ ਪਤਾ, ਜੇ ਕਿਸੇ ਨੇ ਕਿਹਾ ਹੈ ਉਹਦੇ ਕੋਲ ਵੀ ਕੋਈ ਜਾਣਕਾਰੀ ਹੋ ਸਕਦੀ ਹੈ। ਮੈਂ ਕਿਸੇ ਨੂੰ ਕੰਟਰਡਿਕਟ ਨਹੀਂ ਕਰਦਾ। ਮੇਰੇ ਕੋਲ ਜੋ ਜਾਣਕਾਰੀ ਹੈ ਮੈਂ ਤੁਹਾਨੂੰ ਦੱਸ ਦਿੱਤਾ। ਮੈਂ ਪਾਰਟੀ ਦਾ ਰਾਸ਼ਟਰੀ ਮੰਤਰੀ ਤੌਰ ਤੇ ਤੁਹਾਨੂੰ ਇਹ ਕਹਿ ਸਕਦਾ, ਅਸੀਂ ਇਕੱਲੇ ਚੱਲੇ ਸੀਗੇ ਦੋ ਹਜ਼ਾਰ ਬਾਈ ਚ, ਇਕੱਲੇ ਹੀ ਦੋ ਹਜ਼ਾਰ ਚੌਵੀ ਸੀਗੇ ਔਰ ਇਕੱਲੇ ਅਸੀਂ ਚੱਲਦੇ ਪਏ ਹਾਂ। ਅਸੀਂ ਨਿਰੰਤਰ ਅੱਗੇ ਵਧਦੇ ਪਏ ਹਾਂ ਔਰ ਸਾਨੂੰ ਪੰਜਾਬ ਦੇ ਲੋਕਾਂ ਨਾਲ ਸਿੱਧਾ ਸਰੋਕਾਰ ਬਣਾਉਣਾ ਹੈ, ਜੇ ਪੰਜਾਬ ਦੇ ਮਸਲਿਆਂ ਨੂੰ ਹੱਲ ਕਰਨਾ ਹੈ, ਜੇ ਉਹਨਾਂ ਨੂੰ ਦਿਲ ਜਿੱਤਣਾ ਹੈ। ਦੂਜੀ ਗੱਲ, ਮੈਂ ਹੁਣ ਵੀ ਬਾਹਰ ਮੀਡੀਆ ਵਾਲੇ ਗੱਲ ਕਰ ਰਹੇ ਸੀਗੇ ਅੰਦਰ ਵੜਨ ਤੋਂ ਪਹਿਲਾਂ ਹੀ ਕਿ ਜਿੱਤੇ ਹੁਣ ਪੰਜਾਬ, ਦਿੱਲੀ ਜਿੱਤ ਲਈ, ਹੁਣ ਪੰਜਾਬ ਜਿੱਤੋਗੇ। ਭਰਾਓ, ਸਾਨੂੰ ਇਹੋ ਜਿਹੀ ਗੱਲਾਂ ਨਾ ਕਰੋ। ਅਸੀਂ ਕੋਈ ਜਿੱਤਣਾ ਨਹੀਂ ਹੈਗਾ। ਅਸੀਂ ਤੇ ਪੰਜਾਬੀ ਦਾ ਦਿਲ ਜਿੱਤ ਲਈਏ ਨਾ, ਉਹੀ ਬਹੁਤ। ਅਸੀਂ ਕੋਈ ਪੰਜਾਬ ਜਿੱਤਣ ਨਾ ਹੀ ਇਸ ਪੰਜਾਬ ਨੂੰ ਕੋਈ ਜਿੱਤ ਸਕਿਆ, ਨਾ ਹੀ ਇਸ ਜਿੱਤਣ ਦੀ ਮਨਸ਼ਾ ਨਾਲ ਆਏ ਹਾਂ। ਅਸੀਂ ਤੇ ਕੇਵਲ ਔਰ ਕੇਵਲ ਪੰਜਾਬੀਆਂ ਦਾ ਦਿਲ ਜ਼ਰੂਰ ਜਿੱਤਣ ਦੀ ਕੋਸ਼ਿਸ਼ ਕਰਾਂਗੇ, ਇਹ ਸਾਡਾ ਮਕਸਦ।
नहीं, वो अभी पार्टी डिसाइड करेगी, उसमें मैं नहीं कह सकता। आप सबका बहुत
ਲਓ ਜੀ, ਇਹ ਐਲਾਨ ਤੁਸੀਂ ਸੁਣ ਲਿਆ ਕਿ ਉਹ ਉਹ ਐਂ ਦਾਅਵੇ ਨਾਲ ਕਹਿ ਰਿਹਾ ਵੀ ਮੈਂ ਪਾਰਟੀ ਦੇ ਨੈਸ਼ਨਲ ਨੁਮਾਇੰਦੇ ਦੇ ਤੌਰ ਤੇ ਕਹਿ ਰਿਹਾ ਕਿ ਅਸੀਂ ਪੰਜਾਬ ਦੇ ਵਿੱਚ ਇਕੱਲਿਆਂ ਚੋਣ ਲੜਾਂਗੇ। ਤੇ ਇਹ ਵੀ ਕਿ ਜਿਹੜੇ ਮਨਜਿੰਦਰ ਸਿਰਸਾ ਦੇ ਜਿਹੜੇ ਹੁਣ ਦੂਜਾ ਦੌਰਾ ਹੋ ਗਿਆ ਉਹ ਪੰਜਾਬ ਦਾ ਮੰਤਰੀ ਬਣਨ ਤੋਂ ਬਾਅਦ, ਤੇ ਇੱਥੇ ਗਏ, ਉਸ ਤੋਂ ਬਾਅਦ ਫਿਰ ਉਹ ਬੀਜੇਪੀ ਚੰਡੀਗੜ੍ਹ ਦੇ ਆਫਿਸ ਗਏ, ਉੱਥੇ ਵੀ ਇੱਕ ਜਿਹੜੇ ਪੰਜਾਬ ਸੀਐਮ ਦੇ ਸਾਬਕਾ ਡਾਇਰੈਕਟਰ ਕਮਿਊਨੀਕੇਸ਼ਨ ਸੀ ਉਹਨਾਂ ਨੂੰ ਸ਼ਾਮਲ ਕਰਾਇਆ, ਬੀਜੇਪੀ 'ਚ ਸ਼ਾਮਲ ਕਰਾਇਆ। ਸੋ ਉਹਨਾਂ ਦੀ ਜਿਹੜੀ ਪੰਜਾਬ ਦੇ ਵੱਲ ਸਰਗਰਮੀ ਹੈ ਪੰਜਾਬ 'ਚ, ਉਹ ਵੀ ਨੋਟੇਬਲ ਹੈਗੀ ਹੈ। ਤੇ ਲੱਗਦਾ ਇਹ ਹੈ ਜਿਵੇਂ ਅਗਲੀ ਬੀਜੇਪੀ ਦੀ ਜਿਹੜੀ ਸਿਆਸਤ ਹੈ ਪੰਜਾਬ ਦੇ ਵਿੱਚ, ਉਹਦੇ 'ਚ ਮਨਜਿੰਦਰ ਸਿਰਸਾ ਦਾ ਕਿਸੇ ਨਾ ਕਿਸੇ ਰੂਪ 'ਚ ਜਿਹੜਾ ਰੋਲ ਹੈ ਉਹ ਹੁੰਦਾ ਰਹੇਗਾ, ਜਾਂ ਉਹਨਾਂ ਦਾ ਦਖਲ ਜਾਂ ਰੋਲ ਕਹਿ ਲਓ ਤੁਸੀਂ ਪੰਜਾਬ ਦੀ ਜਿਹੜੀ ਬੀਜੇਪੀ ਦੀ ਰਾਜਨੀਤੀ ਹੈ, ਕਿਉਂਕਿ ਦਿੱਲੀ 'ਚ ਇੱਕ ਸਿੱਖ ਨੇਤਾ ਦੇ ਤੌਰ ਤੇ, ਸਿੱਖ ਮਿਨਿਸਟਰ ਦੇ ਤੌਰ ਤੇ, ਬੀਜੇਪੀ ਦੇ ਪ੍ਰੋਮੀਨੈਂਟ ਸਿੱਖ ਲੀਡਰ ਚਿਹਰਾ ਹੋਣ ਕਰਕੇ ਲੱਗਦਾ ਹੈ ਕਿ ਜਿਵੇਂ ਉਹਨਾਂ ਦੇ ਇੱਥੇ ਆ ਕੇ ਉਹ ਬੋਲ ਰਹੇ ਆ, ਪ੍ਰੈਸ ਕਾਨਫਰੰਸ ਕਰ ਰਹੇ ਆ, ਤੇ ਆਮ ਆਦਮੀ ਪਾਰਟੀ ਨੂੰ ਤੇ ਉਹਦੇ ਉਹਨਾਂ ਨੂੰ ਟਾਰਗੇਟ ਬਣਾ ਰਹੇ ਆ, ਜਿਸ ਤਰ੍ਹਾਂ ਉਹ ਪ੍ਰਚਾਰ ਦਾ ਆਪਣਾ ਮੁੱਦਾ ਬਣਾ ਰਹੇ ਆ, ਲੱਗਦਾ ਕਿ ਉਹਨਾਂ ਦੀ ਇਸ ਪੰਜਾਬ ਦੀ ਰਾਜਨੀਤੀ ਦੇ ਵਿੱਚ, ਖਾਸ ਕਰਕੇ ਬੀਜੇਪੀ ਦੀ ਜਿਹੜੀ ਰਾਏ ਪੋਲਿਟਿਕਸ ਹੈ, ਉਹਦੇ ਵਿੱਚ ਉਹਨਾਂ ਦਾ ਦਖਲ ਰਹੇਗਾ, ਇਸ ਤਰ੍ਹਾਂ ਲੱਗਦਾ ਹੈ। ਤੇ ਅੱਜ ਲਈ ਇੰਨਾ, ਕੱਲ੍ਹ ਫੇਰ ਇਸੇ ਤਰ੍ਹਾਂ ਚਰਚਾ ਲੈ ਕੇ ਹਾਜ਼ਰ ਹੋਵਾਂਗੇ। ਬਹੁਤ ਮਿਹਰਬਾਨੀ।